ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਸਲਾਮ, ਨਮਸਤੇ। ਮੈਂ ਪਰਦੀਪ ਮੁਸਾਹਿਬ। ਸੋ ਦੋਸਤੋ, ਅੱਗੇ ਦੀ ਤਰ੍ਹਾਂ ਫੇਰ ਅੱਜ ਨਵੇਂ ਮਸਲਿਆਂ ਤੇ ਗੱਲ ਕਰਾਂਗੇ, ਜੋ ਕਿ ਮੈਂ ਕਾਵਿਕ ਰੂਪ ਦੇ ਵਿੱਚ ਲਿਖੇ ਨੇ। ਤੇ ਜਿਵੇਂ ਅੱਗੇ ਅਸੀਂ ਗੱਲ ਕਰਦੇ ਹੁੰਦੇ ਹਾਂ, ਮੈਂ ਤੇ ਮੇਰੇ ਸਾਥੀ baggi hayer ਨੇ, ਤੇ ਅਸੀਂ ਆਮ ਗੱਲਬਾਤ ਰੱਖਦੇ ਹੁੰਦੇ ਆਂਗੇ ਪੰਜਾਬ ਦੇ ਮਸਲਿਆਂ ਤੇ ਜੋ ਪਿਛੋਕੜ ਦੇ ਵਿੱਚ ਹੋਏ ਨੇ। ਸੋ ਅੱਜ ਉਸੇ ਹੀ ਤਰ੍ਹਾਂ ਮੈਂ ਜੋ ਪੰਜਾਬ ਦੇ ਪਿਛੋਕੜ ਦੇ ਵਿੱਚ ਤੇ ਅਜੋਕੇ ਸਮੇਂ ਦੇ ਵਿੱਚ ਜੋ ਜੋ ਘਟਨਾਵਾਂ ਪੰਜਾਬ ਦੇ ਵਿੱਚ ਵਾਪਰੀਆਂ, ਉਹਨਾਂ ਸਾਰੀਆਂ ਤਾਂ ਨਹੀਂ ਕਹਿ ਸਕਦੇ, ਪਰ ਜੋ ਮੇਜਰ ਮੇਜਰ ਨੇਗੀਆਂ, ਵੱਡੀਆਂ ਘਟਨਾਵਾਂ ਹੋਈਆਂ ਨੇਗੀਆਂ, ਪੰਜਾਬ ਨੇ ਝੱਲੀਆਂ ਨੇ ਆਪਦੇ ਉੱਤੇ, ਉਹ ਮੈਂ ਕਾਵਿਕ ਰੂਪ ਦੇ ਵਿੱਚ ਲਿਖੀਆਂ ਨੇਗੀਆਂ। ਜਿਵੇਂ ਪੰਜਾਬ ਨੂੰ ਵੰਡਿਆ ਗਿਆ, ਪੰਜਾਬ ਦੇ ਟੋਟੇ ਹੋਏ, ਫਿਰ ਪੰਜਾਬ ਦੇ ਲੋਕਾਂ ਦਾ ਉਜਾੜਾ ਹੋਇਆ, ਪਾਣੀ ਵੰਡੇ ਗਏ, ਪਾਣੀਆਂ ਦਾ ਬਹੁਤ ਵੱਡਾ ਮਸਲਾ ਚੱਲਦਾ ਹੈ, ਤਾਂ ਪਾਣੀ ਗੰਦੇ ਵੀ ਹੋ ਗਏ ਤੇ ਪਾਣੀ ਖਤਮ ਵੀ ਹੋ ਗਏ, ਇਹ ਵੀ ਇੱਕ ਬਹੁਤ ਵੱਡਾ ਮਸਲਾ। 47 ਦੇ ਵਿੱਚ ਤਾਂ ਚਲੋ ਹੋਇਆ ਹੀ ਸੀਗਾ ਜੋ ਬਟਵਾਰਾ ਆਪਣਾ ਹੋ ਗਿਆ, ਫਿਰ 66 ਦੇ ਵਿੱਚ ਵੀ ਆਪਾਂ ਟਲੇ ਨਹੀਂ ਹੈਗੇ। ਤੇ 66 ਤੋਂ ਬਾਅਦ ਹੁਣ ਇੱਕ ਆਪਾਂ ਨਵਾਂ ਵੱਖਰਾ ਮੁਲਕ ਬਣਾਉਣ ਦਾ ਆਪਣਾ ਰੁਝਾਨਾਂ ਦੇ ਵਿੱਚ ਆਪਾਂ ਰੋਜ਼ ਸੋਸ਼ਲ ਮੀਡੀਆ ਤੇ ਦੇਖਦੇ ਹਾਂ ਕਿ ਕਿੱਡਾ ਵੱਡਾ ਮਸਲਾ ਬਣਿਆ ਪਿਆ ਇਹ। ਰੋਜ਼ ਇਹਦੇ ਪਿੱਛੇ ਆਪਸ ਵਿੱਚ ਭਾਈਚਾਰਿਆਂ ਦੇ ਵਿੱਚ, ਸਾਂਝਾਂ ਦੇ ਵਿੱਚ ਫਰਕ ਪੈ ਰਹੇ ਨੇਗੇ। ਜਾਤੀ ਦਾਅਵੇ ਬਹੁਤ ਵੱਡੇ ਨੇ। ਛੋਟੀਆਂ ਜਿਹੜੀਆਂ ਕਿ ਸੋ ਕਾਲਡ ਵੱਡੀਆਂ ਜਾਤੀਆਂ ਤੇ ਸੋ ਕਾਲਡ ਛੋਟੀਆਂ ਜਾਤੀਆਂ, ਵੱਡੀ ਜਾਤ ਵਾਲੇ ਛੋਟੀ ਜਾਤ ਨਾਲ ਜੋ ਧੱਕਾ ਕਰਦੇ ਨੇ, ਉਹ ਵੀ ਕਿਸੇ ਤੋਂ ਲੁਕੀ ਹੋਈ ਚੀਜ਼ ਨਹੀਂ ਰਹੀ। ਉਹ ਅੱਜ ਵੀ ਚੱਲ ਰਹੀ ਹੈ, ਉਹ ਪਿੱਛੇ ਤਾਂ ਚੱਲਦੀ ਸੀਗੀ, ਅੱਜ ਵੀ ਉਹ ਰੂੜੀਵਾਦੀ ਸੋਚ ਨੂੰ ਆਪਣੇ ਲੋਕਾਂ ਨੇ ਅਡਾਪਟ ਕੀਤਾ ਹੋਇਆ। ਬੇਰੁਜ਼ਗਾਰੀ ਦਾ ਮਸਲਾ, ਨਸ਼ਿਆਂ ਦਾ ਮਸਲਾ, ਪ੍ਰਵਾਸ ਦਾ ਮਸਲਾ। ਫਿਰ ਜਿਹੜੇ ਆਪਣੇ ਲੀਡਰ ਨੇ, ਉਹ ਤਾਂ ਫਿਰਕਾਵਾਦੀ ਰਹੇ ਨੇ, ਉਹ ਅੱਜ ਦੇ ਨਹੀਂ ਹੈਗੇ। ਪਿਛੋਕੜ ਤੋਂ ਲੈ ਕੇ ਅੱਜ ਤੱਕ ਉਹਨਾਂ ਦਾ ਕੀ ਨਜ਼ਰੀਆ ਪੰਜਾਬ ਲਈ ਰਿਹਾ ਹੈਗਾ, ਲੋਕਾਂ ਲਈ ਰਿਹਾ ਹੈ, ਉਹ ਵੀ ਕਿਸੇ ਤੋਂ ਲੁਕਿਆ ਨਹੀਂ ਹੈਗਾ। ਸੋ ਮੈਂ ਤੁਹਾਡੇ ਅੱਗੇ ਆਪਣੀ ਇੱਕ ਕਵਿਤਾ ਪੇਸ਼ ਕਰਦਾ। ਗੈਰਾਂ ਤੇ ਕੀ ਰੋਸ ਕਰੀਏ, ਪੰਜਾਬ ਨੂੰ ਆਪਣਿਆਂ ਹੀ ਲੁੱਟਿਆ ਏ। ਆਜ਼ਾਦੀ ਦੇ ਨਾਮ ਤੇ ਇੱਥੋਂ ਵਸਦੇ ਲੋਕਾਂ ਨੂੰ ਪੁੱਟਿਆ ਏ। ਪੰਜ ਦਰਿਆ ਦੀ ਧਰਤੀ ਨੇ ਪਾਣੀ ਧਰਤੀ ਦਾ ਵੀ ਮੁਕਾ ਲਿੱਤਾ। ਦਰਿਆ ਵੀ ਗੰਦੇ ਨਾਲੇ ਬਣ ਗਏ, ਕੈਮੀਕਲ ਪਾਣੀ ਵਿੱਚ ਸੁੱਟਿਆ ਏ। ਵੰਡੇ ਵਿੱਚ 47 ਦੇ, ਫਿਰ 66 ਦੇ ਵਿੱਚ ਵੀ ਟਲੇ ਨਹੀਂ। ਵੰਡੇ ਵਿੱਚ 47 ਦੇ, ਫਿਰ 66 ਦੇ ਵਿੱਚ ਵੀ ਟਲੇ ਨਹੀਂ। ਹੁਣ ਵੱਖਰਾ ਮੁਲਕ ਬਣਾਉਣ ਦਾ ਬੀੜਾ ਬਾਹਰਲੀਆਂ ਤਾਕਤਾਂ ਨੇ ਚੁੱਕਿਆ ਏ। ਜਾਤੀ ਦਾਅਵੇ ਦੇ ਖਾਤਮੇ ਲਈ ਭਗਤ ਸਿੰਘ ਅਛੂਤ ਦਾ ਸਵਾਲ ਲਿਖਿਆ ਸੀ। ਜਾਤੀ ਦਾਅਵੇ ਦੇ ਖਾਤਮੇ ਲਈ ਭਗਤ ਸਿੰਘ ਅਛੂਤ ਦਾ ਸਵਾਲ ਲਿਖਿਆ ਸੀ। ਸਵਰਨਾਂ ਲਈ ਬੋਗਾ ਉਦੋਂ ਵੀ ਭਿੱਟਿਆ ਸੀ, ਬੋਗਾ ਅੱਜ ਵੀ ਭਿੱਟਿਆ ਏ। ਬੇਰੁਜ਼ਗਾਰੀ ਸਿਖਰਾਂ ਤੇ, ਜਵਾਨੀ ਨਸ਼ਿਆਂ ਦੇ ਵਿੱਚ ਗਰਕ ਗਈ। ਬੇਰੁਜ਼ਗਾਰੀ ਸਿਖਰਾਂ ਤੇ, ਜਵਾਨੀ ਨਸ਼ਿਆਂ ਦੇ ਵਿੱਚ ਗਰਕ ਗਈ। ਪੰਜਾਬ ਖਾਲੀ ਹੁੰਦਾ ਜਾਂਦਾ, ਜਦੋਂ ਦਾ ਯੂਥ ਨੇ ਪੈਰ ਵਿਦੇਸ਼ ਨੂੰ ਪੱਟਿਆ ਏ। ਪੰਜਾਬ ਖਾਲੀ ਹੁੰਦਾ ਜਾਂਦਾ, ਜਦੋਂ ਦਾ ਯੂਥ ਨੇ ਪੈਰ ਵਿਦੇਸ਼ ਨੂੰ ਪੱਟਿਆ ਏ। ਮਾਰਨੇ ਦੀ ਉਹਨੇ ਕਸਰ ਨਹੀਂ ਛੱਡੀ, ਮਾਰਨੇ ਦੀ ਉਹਨੇ ਕਸਰ ਨਹੀਂ ਛੱਡੀ, ਫਿਰਕਾਵਾਦੀ ਹਨੇਰੀ ਚਲਾ ਦਿੱਤੀ।
ਮੁਸਾਹਿਬ ਬਣ ਕੇ ਲੜੇ ਸੀ ਸਾਰੇ, ਤਾਂ ਹੀ ਦਿੱਲੀ ਅੰਦੋਲਨ ਜਿੱਤਿਆ ਏ। ਮਾਰਨੇ ਦੀ ਉਹਨੇ ਕਸਰ ਨਹੀਂ ਛੱਡੀ, ਫਿਰਕਾਵਾਦੀ ਹਨੇਰੀ ਚਲਾ ਦਿੱਤੀ। ਮੁਸਾਹਿਬ ਬਣ ਕੇ ਲੜੇ ਸੀ ਸਾਰੇ, ਤਾਂ ਹੀ ਦਿੱਲੀ ਅੰਦੋਲਨ ਜਿੱਤਿਆ ਏ। ਸੋ ਦੋਸਤੋ, ਇਹ ਸਾਰੇ ਮਸਲੇ ਸੀ ਜੋ ਮੈਂ ਇੱਕ ਕਵਿਤਾ ਦੇ ਵਿੱਚ ਲਿਖੇ। ਸੋ ਜੋ ਤੁਹਾਡੇ ਅੱਗੇ ਇੱਕ ਬੇਨਤੀ ਵੀ ਕਰਨੀ ਸੀ ਕਿ ਜਿਵੇਂ ਆਪਣੇ ਰੁਝਾਨ ਦੇ ਵਿੱਚ ਸੋਸ਼ਲ ਮੀਡੀਆ ਤੇ ਆਪਾਂ ਦੇਖਦੇ ਹਾਂ ਕਿ ਹਾਸੋਹੀਣੀਆਂ ਚੀਜ਼ਾਂ ਚੱਲਦੀਆਂ ਨੇ, ਭੱਦੇ ਮਜ਼ਾਕ ਕੀਤੇ ਜਾਂਦੇ ਨੇ ਜੋ ਕਿ ਦੇਖਣ ਲਾਇਕ ਨਹੀਂ ਹੁੰਦੇ। ਡਬਲ ਮੀਨਿੰਗ ਕਮੇਡੀ ਹੁੰਦੀ ਆ, ਆਪਾਂ ਉਹ ਵੀ ਬਹੁਤ ਚਾਅ ਨਾਲ ਸੁਣਦੇ ਹਾਂ। ਸੋ ਦੋਸਤੋ, ਉਹਦੇ ਨਾਲ ਨਾਲ ਪੰਜਾਬ ਦੇ ਮੁੱਦਿਆਂ ਦੇ ਲਈ, ਪੰਜਾਬ ਲਈ ਸੰਜੀਦਾ ਹੋਈਏ, ਸੋਚੀਏ, ਸਮਝੀਏ, ਤਾਂ ਜੋ ਪੰਜਾਬ ਨੂੰ ਆਪਾਂ ਲੀਹ ਤੇ ਲੈ ਕੇ ਆ ਸਕੀਏ, ਕਿਉਂਕਿ ਪੰਜਾਬ ਦੇ ਪਿਛੋਕੜ ਨੂੰ ਜਾਣਨਾ ਵੀ ਬਹੁਤ ਜ਼ਰੂਰੀ ਹੈ ਕਿ ਉਹਦੇ ਨਾਲ ਘਾਟੇ ਕਿਉਂ ਹੋਏ। ਜਿਹੜੇ ਅੱਜ ਆਪਾਂ ਘਾਟੇ ਬਰਦਾਸ਼ਤ ਕਰ ਰਹੇ ਹਾਂ, ਉਹ ਘਾਟੇ ਪਿਛੋਕੜ ਦੇ ਵਿੱਚ ਜਾ ਕੇ ਹੀ ਸਮਝੇ ਜਾ ਸਕਦੇ ਨੇ ਕਿ ਇਹ ਕਿਉਂ ਹੋਇਆ, ਪੰਜਾਬ ਵੰਡਿਆ ਵੀ ਕਿਉਂ ਗਿਆ। ਇਹ ਸਾਰੇ ਪਿਛੋਕੜ ਦੇ ਵਿੱਚ ਜਾਣਾ ਪੈਣਾ ਆਪਾਂ ਨੂੰ। ਸੋ ਸਾਡੇ ਜਿਹੜੇ ਇਦਾਂ ਦੇ ਅਸੀਂ ਉਪਰਾਲਾ ਕਰ ਰਹੇ ਹਾਂ, ਅਸੀਂ ਛੋਟੇ ਛੋਟੇ ਅਸੀਂ ਵੀਡੀਓਜ਼ ਪੋਡਕਾਸਟ ਟਾਈਪ ਤੁਹਾਡੇ ਕੋਲੇ ਸਾਹਮਣੇ ਲੈ ਕੇ ਆ ਰਹੇ ਹਾਂ, ਉਹਨਾਂ ਨੂੰ ਸੁਣੋ ਤੇ ਤੁਸੀਂ ਹੰਗਾਰਾ ਵੀ ਦੇ ਰਹੇ ਹੋ, ਇਹਦੇ 'ਚ ਵੀ ਕੋਈ ਸ਼ੱਕ ਨਹੀਂ, ਤੁਸੀਂ ਫੀਡਬੈਕ ਦੇ ਰਹੇ ਹੋ, ਬਹੁਤ ਚੰਗਾ ਲੱਗਦਾ। ਤੇ ਨਾਲ ਨਾਲ ਬਸ ਇਹ ਬੇਨਤੀ ਆ ਕਿ ਜੇ ਤੁਸੀਂ ਹਾਸੋਹੀਣੀਆਂ ਵੀਡੀਓਜ਼ ਨੂੰ ਤੁਸੀਂ ਸ਼ੇਅਰ ਕਰਦੇ ਹੋ ਤਾਂ ਇੱਕ ਸ਼ੇਅਰ ਸਾਡੇ ਪੋਡਕਾਸਟ ਨੂੰ ਵੀ ਜ਼ਰੂਰ ਦਿਆ ਕਰੋ, ਤਾਂ ਜੋ ਇਹ ਗੱਲਬਾਤ ਆਮ ਲੋਕਾਂ ਤੱਕ ਪਹੁੰਚ ਸਕੇ। ਸੋ ਬਹੁਤ ਬਹੁਤ ਧੰਨਵਾਦ।